ਸਤਸੰਗ ਕੀਤਾ ਤਾਂ ਇੱਦਾਂ ਪ੍ਰਵਚਨ ਕੀਤੇ। ਜਦੋਂ ਮੈਂ ਪ੍ਰਵਚਨ ਕੀਤੇ ਤਾਂ ਇਹਨਾਂ ਦੀ ਉਮਰ ਦਾ ਇੱਕ ਸਾਡਾ ਹੀ ਵਾਲਮੀਕਨ ਸਮਾਜ ਦਾ ਇੱਕ ਇਨਸਾਨ ਸੀ, ਇੱਕ ਵਿਅਕਤੀ ਸੀ। ਜਦੋਂ ਮੈਂ ਪ੍ਰਵਚਨ ਕਰਕੇ ਹਟਿਆ ਤਾਂ ਕਹਿੰਦਾ, ਮੇਰੇ ਘਰੋਂ ਚਾਹ ਪੀਓ। ਮੈਂ ਕਿਹਾ, ਅੱਛਾ ਜੀ, ਚਲੇ ਜਾਂਦੇ। ਮੈਂ ਜਦੋਂ ਉਹਨਾਂ ਦੇ ਘਰ 'ਚ ਗਿਆ ਤਾਂ ਉਹਨਾਂ ਨੇ ਆਪਣੇ ਘਰ ਦਾ ਦ੍ਰਿਸ਼ ਦੇਖਿਆ ਵੀ ਜਿੱਦਾਂ ਆਪਾਂ ਬੈਠੇ ਸਿਰਫ ਇੱਦਾਂ ਕਮਰਾ, ਤਾਂ ਉਹਦੇ ਤੇ ਬਾਲਿਆਂ ਦੀ ਛੱਤ ਪਈ ਹੈ। ਮੈਨੂੰ ਕਹਿੰਦਾ ਜੀ, ਮੇਰੇ ਵਿਆਹ ਨੂੰ ਪੈਂਤੀ ਚਾਲੀ ਸਾਲ ਹੋਣ ਲੱਗੇ ਆ ਤੇ ਮੇਰੇ ਬਾਲਿਆਂ ਦੀ ਛੱਤ ਅੱਜ ਵੀ। ਜਦੋਂ ਵਿਆਹ ਹੋਇਆ ਸੀ ਉਦੋਂ ਵੀ ਬਾਲਿਆਂ ਦੀ ਛੱਤ ਸੀ ਤੇ ਅੱਜ ਵਿਆਹ ਨੂੰ ਵੀ ਦੇਖ ਲਓ ਕਿੰਨਾ ਟਾਈਮ ਹੋ ਗਿਆ, ਤਾਂ ਮੇਰੀ ਵੀ ਉਮਰ ਸੱਤਰ ਪਝੱਤਰ ਸਾਲ ਦੇ ਹੋਣ ਲੱਗੀ ਤਾਂ ਬਾਲਿਆਂ ਦੀ ਛੱਤ ਹੈ। ਪਰ ਮੈਂ ਲਾਈਫ 'ਚ ਕਹਿੰਦਾ ਇੱਕ ਕੰਮ ਅੱਛਾ ਕੀਤਾ ਵੀ ਤੁਸੀਂ ਐਜੂਕੇਸ਼ਨ ਦੀ ਗੱਲ ਕੀਤੀ, ਪੜ੍ਹਾਈ ਦੀ ਗੱਲ ਕੀਤੀ। ਅੱਜ ਵਾਲਮੀਕੀ ਮਜ਼੍ਹਬੀ ਸਮਾਜ ਨੂੰ ਪੜ੍ਹਾਈ ਦੀ ਬੜੀ ਜ਼ਰੂਰਤ ਆ, ਕਹਿੰਦਾ ਸਾਡੇ ਸਮਾਜ ਨੂੰ। ਤੇ ਮੈਨੂੰ ਕਹਿੰਦਾ ਵੀ ਤੁਸੀਂ ਪ੍ਰਵਚਨ ਕੀਤੇ ਐਜੂਕੇਸ਼ਨ ਤੇ, ਤੁਸੀਂ ਉਸ ਈਸ਼ਵਰ ਦੀ ਕਲਮ ਤੇ ਬੋਲੇ, ਬੜਾ ਅੱਛਾ ਲੱਗਾ। ਤੇ ਮੈਨੂੰ ਕਹਿੰਦਾ ਵੀ ਉਹਨਾਂ ਨੇ ਮੈਨੂੰ ਇੱਕ ਗੱਲ ਦੱਸੀ, ਕਹਿੰਦਾ ਜਦੋਂ ਵਿਆਹ ਹੋਇਆ ਸੀ ਉਦੋਂ ਵੀ ਬਾਲਿਆਂ ਦੀ ਛੱਤ ਸੀ, ਅੱਜ ਮੈਰਿਜ ਨੂੰ ਵੀ ਇੰਨਾ ਸਮੇਂ ਹੋ ਗਿਆ ਤੇ ਬਾਲਿਆਂ ਦੀ ਛੱਤ ਆ, ਮੇਰੇ ਬੇਟਾ ਨਹੀਂ, ਦੋ ਬੇਟੀਆਂ ਹੀ ਆ। ਕਹਿੰਦਾ ਮੈਂ ਕੋਈ ਸਰਕਾਰੀ ਨੌਕਰੀ ਨਹੀਂ ਕਰਦਾ, ਪ੍ਰਾਈਵੇਟ ਜੱਟਾਂ ਜ਼ਿਮੀਂਦਾਰਾਂ ਦੇ ਖੇਤਾਂ ਵਿੱਚ ਕੰਮ ਕਰਦਾ ਪ੍ਰਾਈਵੇਟ। ਔਰ ਮੈਂ ਕਹਿੰਦਾ ਆਪਣੇ ਬੱਚਿਆਂ ਦਾ ਜਨਮ ਦਿਨ ਨਹੀਂ ਮਨਾਇਆ, ਮੇਰੇ ਸਹੁਰਿਆਂ ਦੇ, ਮੇਰੇ ਆਂਢ ਗੁਆਂਢ ਦੇ ਵਿਆਹ ਹੁੰਦਾ ਸੀ ਤਾਂ ਮੈਂ ਕੱਪੜੇ ਨਹੀਂ ਲੈਂਦਾ ਸੀ। ਮੈਂ ਇੱਕੋ ਹੀ ਫੋਕਸ ਕੀਤਾ, ਆਪਣੇ ਬੱਚੇ ਪੜ੍ਹਾਏ, ਇੱਕੋ ਹੀ ਫੋਕਸ, ਆਪਣੇ ਬੱਚੇ ਪੜ੍ਹਾਏ ਬਸ। ਅੱਜ ਇੱਕ ਬੇਟੀ ਮੇਰਾ ਕਹਿੰਦਾ ਪੁਲਿਸ ਦੇ ਵਿੱਚ ਐਡੀਸ਼ਨਲ ਐਸਐਚਓ ਲੱਗੀ ਹੋਈ ਹੈ। ਉਹ ਮੈਨੂੰ ਲੜਕੀ ਮਿਲ ਕੇ ਗਈ, ਦੋ ਸਟਾਰ ਉਹਦੇ ਇੱਧਰ ਲੱਗੇ ਹੋਏ, ਦੋ ਸਟਾਰ ਇੱਧਰ ਲੱਗੇ ਹੋਏ। ਕਹਿੰਦਾ ਅੱਜ ਮੇਰੀ ਇੱਕ ਲੜਕੀ ਇੱਕ ਲੜਕੀ ਪੁਲਿਸ ਦੇ ਵਿੱਚ ਐਸਐਚਓ ਲੱਗੀ ਹੋਈ ਔਰ ਦੂਸਰੀ ਲੜਕੀ ਸਰਕਾਰੀ ਜੌਬ ਕਰਦੀ, ਸਕੂਲ ਦੇ ਵਿੱਚ ਪ੍ਰਿੰਸੀਪਲ ਲੱਗੀ ਹੋਈ। ਅੱਜ ਦੋਨਾਂ ਨੇ ਦੋ ਦੋ ਕੋਠੀਆਂ ਲਿੱਤੀਆਂ। ਕਹਿੰਦਾ ਮੈਨੂੰ ਕੋਈ ਟੈਨਸ਼ਨ ਨਹੀਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਕਹਿੰਦਾ ਦੋਨਾਂ ਨੇ ਅਲੱਗ-ਅਲੱਗ ਕੋਠੀਆਂ ਲਿੱਤੀਆਂ ਔਰ ਉੱਤੋਂ ਮੇਰੇ ਬੱਚਿਆਂ ਦੀ ਕਹਿੰਦੀ ਮਾਨ ਡਿਮਾਂਡ ਇਹੀ ਹੈ ਵੀ ਵਿਆਹ ਹੋਵੇ ਚਾਹੇ ਨਾ ਹੋਵੇ, ਪਰ ਵਿਆਹ ਅਸੀਂ ਵਾਲਮੀਕਨ ਸਮਾਜ 'ਚ ਹੀ ਕਰਾਉਣਾ, ਅਸੀਂ ਆਊਟ ਆਫ ਕਾਸਟ ਨਹੀਂ ਕਰਾਉਣਾ। ਔਰ ਕਹਿੰਦਾ ਜੇ ਮੈਂ ਘਰ ਬੂਹਾ ਬਣਾ ਲੈਂਦਾ, ਜੇ ਮੈਂ ਆਪਣੇ ਬੱਚਿਆਂ ਨੂੰ ਕੱਪੜੇ ਲੀੜਿਆਂ ਦੇ ਨਾਲ ਐਸ਼ ਕਰਾ ਦਿੰਦਾ, ਜੇ ਮੈਂ ਆਪਣੇ ਬੱਚਿਆਂ ਨੂੰ ਕਹਿੰਦਾ ਵੀ ਚਲਾਓ ਆਪਾਂ ਪਹਾੜਾਂ ਵਿੱਚ ਘੁੰਮਣ ਚਲੇ ਜਾਂਦੇ, ਕਿਉਂਕਿ ਮੈਂ ਪ੍ਰਾਈਵੇਟ ਬੰਦਾ ਸੀ, ਤਾਂ ਕਹਿੰਦਾ ਫਿਰ ਮੇਰੇ ਬੱਚੇ ਅੱਜ ਪੜ੍ਹਦੇ ਨਾ। ਅੱਜ ਮੇਰੀ ਬੇਟੀ ਨੂੰ ਵੀ ਜਦੋਂ ਉਹਦੀ ਮੈਰਿਜ ਹੋਣੀ ਸੀਗੀ, ਜਦੋਂ ਉਹਦਾ ਵਿਆਹ ਹੋਣਾ ਸੀ, ਜਦੋਂ ਉਹਨੇ ਇੱਕ ਦੋ ਬੱਚਿਆਂ ਨੂੰ ਜਨਮ ਦੇਣਾ ਸੀ, ਜਦੋਂ ਉਹਦੇ ਪਤੀ ਤੇ ਆਰਥਿਕ ਪੈਸਿਆਂ ਦਾ ਸੰਕਟ ਆਣਾ ਸੀ, ਤਾਂ ਕਹਿੰਦਾ ਮੇਰੀ ਬੇਟੀ ਨੇ ਫਿਰ ਦੁਪੱਟਾ ਲਾਹ ਕੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਨਾ ਸੀ। ਫਿਰ ਮੈਂ ਆਪਣੇ ਸ਼ਰੀਕੇ 'ਚ ਪਰਦਾ ਪਾਉਣਾ ਸੀ ਵੀ ਉਹ ਘਰਾਂ ਦੇ ਕੰਮ ਨਹੀਂ ਕਰਦੀ। ਅੱਜ ਕਹਿੰਦਾ ਮੈਨੂੰ ਗਰਵ ਆ ਵੀ ਮੇਰੀ ਬੇਟੀ ਨੂੰ ਸਾਰੇ ਮੈਡਮ ਕਹਿੰਦੇ ਆ। ਤੇ ਆਪਾਂ ਕੋਈ ਸੁੱਖ ਨਾਲ ਨਹੀਂ ਸੁੱਖੀ ਹੋਈ ਆ ਵੀ ਸਾਡੀਆਂ ਜਿਹੜੀਆਂ ਮਾਵਾਂ, ਭੈਣਾਂ ਵਾ, ਬੇਟੀਆਂ ਵਾ, ਖਾਸ ਤੌਰ ਤੇ ਸਾਡੇ ਸਮਾਜ ਦੀਆਂ, ਕਿਉਂਕਿ ਮੈਂ ਗੱਲ ਇਸ ਕਰਕੇ ਇਹ ਕਰਦਾ ਵਾਂ, ਪਹਿਲੀ ਗੱਲ ਤਾਂ ਤੁਸੀਂ ਘਰਾਂ ਦੇ ਵਿੱਚ ਸਤਸੰਗ ਹੀ ਨਹੀਂ ਕਰਾਉਂਦੇ।